ਹੁਣ ਇਹ ਰਾਜਕੁਮਾਰ ਸੀ ਰਤਨ ਰਾਏ, ਆਪਣੀ ਵਿੱਥ ਦੇ ਅਨੁਸਾਰ ਮਹਾਰਾਜ ਕੋਲ ਪੰਜ ਕੀਮਤੀ ਵਸਤੂਆਂ ਲੈ ਕੇ ਆਇਆ। ਉਹ ਪੰਜ ਕੀਮਤੀ ਵਸਤੂ ਕਿਹੜੀਆਂ ਨੇ? ਪਹਿਲੇ ਨੰਬਰ ਤੇ ਆ ਪ੍ਰਸ਼ਾਦੀ ਹਾਥੀ। ਪ੍ਰਸ਼ਾਦੀ ਹਾਥੀ ਦੁਨੀਆ ਦੀ ਸਭ ਤੋਂ ਵੱਧ ਮਹਿੰਗੀ ਨਸਲ ਵਾਲਾ ਹਾਥੀ ਹੈ। ਹਾਥੀ ਦੇ ਮੱਥੇ ਉੱਤੇ ਗੋਲ ਚਿੱਟਾ ਰੋਟੀ ਵਰਗਾ, ਪ੍ਰਸ਼ਾਦੇ ਵਰਗਾ ਚਿੱਟਾ ਨਿਸ਼ਾਨ ਹੁੰਦਾ ਹੈ। ਸੁੰਡ ਤੋਂ ਲੈ ਕੇ ਪੂੰਛ ਤੱਕ ਵਿੱਚ ਚਿੱਟੀ ਧਾਰੀ ਹੁੰਦੀ ਹੈ। ਬੜੀ ਅਕਲ ਵਾਲਾ, ਬੜਾ ਸਿਆਣਾ ਹਾਥੀ ਹੁੰਦਾ ਹੈ। ਗੁਣ ਹੁੰਦਾ ਇਹ 'ਚ ਵੀ ਇਹ ਸਿੱਖਦਾ ਹੈ ਤੇ ਬੜੀ ਗੱਲ ਨੂੰ ਬੜੀ ਯਾਦ ਰੱਖਦਾ ਹੈ, ਕੈਚ ਪਾਵਰ ਬਹੁਤ ਜ਼ਿਆਦਾ ਹੁੰਦੀ ਹੈ। ਪ੍ਰਸ਼ਾਦੀ ਹਾਥੀ ਨੂੰ ਇਹਨੇ ਟ੍ਰੇਨਿੰਗ ਦਵਾਈ ਕਿ ਉਹ ਸੁੰਡ ਵਿੱਚ ਚੌਰ ਸਾਹਿਬ ਪਕੜ ਕੇ ਮਹਾਰਾਜ ਤੇ ਚੌਰ ਸਾਹਿਬ ਕਰੇਗਾ, ਕਿਉਂਕਿ ਜਿੱਦਾਂ ਦੀ ਪ੍ਰਾਲਬਧ ਸੀ ਉਦਾਂ ਦੀ ਭਾਵਨਾ ਨਾਲ, ਸ਼ਰਧਾ ਨਾਲ ਵਸਤੂਆਂ ਲੈ ਕੇ ਆਣੀਆਂ ਸੀ। ਦੂਜੇ ਨੰਬਰ ਤੇ ਇਹਨੇ ਪਤਾ ਕਰਾਇਆ ਵੀ ਮਹਾਰਾਜ ਜੀ ਨੂੰ ਪਸੰਦ ਕੀ ਹੈ। ਪਤਾ ਲੱਗਿਆ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਨੂੰ ਸ਼ਸਤਰ ਬੜੇ ਪਸੰਦ ਨੇ। ਤਾਂ ਇਹਨੇ ਸਾਧ ਸੰਗਤ ਜੀ ਪੰਜ ਕਲਾ ਸ਼ਸਤਰ ਲਿਆਉਂਦਾ। ਉਹ ਇੱਕ ਸ਼ਸਤਰ ਸੀ, ਉਹ ਪੰਜ ਚੀਜ਼ਾਂ ਬਣ ਜਾਂਦਾ ਸੀ। ਤਾਰ ਜਿਹੀ ਖਿੱਚ ਕੇ ਵਿੱਚੋਂ ਹੀ ਬਰਛਾ, ਵਿੱਚੋਂ ਹੀ ਨੇਜ਼ਾ, ਵਿੱਚੋਂ ਹੀ ਤੀਰ ਬਣ ਜਾਂਦਾ ਸੀ ਉਹਦਾ। ਭਾਵ ਉਹ ਬਦਲ ਜਾਂਦੇ ਸੀ ਵਿੱਚੋਂ ਦੀ, ਪਿੱਛੋਂ ਦੀ ਇੱਕੋ ਹੀ ਸ਼ਸਤਰ ਸੀਗਾ। ਸਾਧ ਸੰਗਤ ਜੀ, ਤੀਸਰੀ ਵਸਤੂ ਮਹਾਰਾਜ ਜੀ ਵਾਸਤੇ ਇਹਨੇ ਪਤਾ ਕੀਤਾ ਵੀ ਮਹਾਰਾਜ ਜੀ ਜਿੱਥੇ ਬਹਿੰਦੇ ਨੇ ਉੱਧਰ ਸੰਗਤ ਦਾ ਸਿੰਘਾਸਨ ਕਿੱਦਾਂ ਦਾ ਲੱਗਦਾ ਮਹਾਰਾਜ ਦਾ। ਦੱਸਿਆ ਵੀ ਮਹਾਰਾਜ ਦੇ ਸਿਰ ਦੇ ਉੱਤੇ ਚਵਰ ਤਖਤ ਛਤਰ ਦੇ ਮਾਲਕ ਨੇ ਗੁਰੂ ਸਾਹਿਬ ਜੀ। ਤਾਂ ਇਹਨੇ ਮਹਾਰਾਜ ਵਾਸਤੇ ਇੱਕ ਚੰਦੋਆ ਸਾਹਿਬ ਚਾਂਦੀ ਦਾ ਤਿਆਰ ਕਰਵਾਇਆ, ਬੜਾ ਕੀਮਤੀ ਚਾਂਦੀ ਦਾ ਚੰਦੋਆ ਸਾਹਿਬ ਤਿਆਰ ਕਰਵਾਇਆ। ਤੇ ਸਾਧ ਸੰਗਤ ਜੀ, ਪਤਾ ਲੱਗਿਆ ਮਹਾਰਾਜ ਦੇ ਚਰਨ ਰੱਖਣ ਨੂੰ, ਮਹਾਰਾਜ ਦੇ ਚਰਨ ਰੱਖਣ ਵਾਸਤੇ ਇਹਨੇ ਇੱਕ ਚੰਦਨ ਦੀ ਲੱਕੜੀ ਦੀ ਬੜੀ ਸੋਹਣੀ ਚੌਂਕੀ ਬਣਵਾਈ ਵੀ ਮਹਾਰਾਜ ਬਹਿਣਗੇ, ਚੰਦਨ ਦੀ ਚੌਂਕੀ ਮਹਿਕਾਂ ਵੰਡਿਆ ਕਰੇਗੀ। ਪੰਜਵਾਂ, ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਵਾਸਤੇ ਇਹਨੇ ਮਹਾਰਾਜ ਦੇ ਦਰਬਾਰ ਤੇ ਆਉਣ ਤੋਂ ਪਹਿਲਾਂ ਇੱਕ ਰਣਜੀਤ ਨਗਾਰਾ ਤਿਆਰ ਕਰਵਾਇਆ ਵੀ ਜਦੋਂ ਗੁਰੂ ਸਾਹਿਬ ਜੀ ਦਰਬਾਰ 'ਚ ਆਉਣਗੇ, ਆ ਰਣਜੀਤ ਨਗਾਰੇ ਨਾਲ ਸਾਰੇ ਸਾਵਧਾਨ ਹੋਣਗੇ ਤੇ ਗੁਰੂ ਸਾਹਿਬ ਜੀ ਦਾ ਸਵਾਗਤ ਹੋਇਆ ਕਰੇਗਾ।